ਬਾਕੀ ਸਾਰਾ ਖਜ਼ਾਨਾ ਗੁਰੂ ਸਾਹਿਬ ਨੇ ਦਰਿਆ ਸਤਲੁਜ ਬੁਰਦਾ ਕਰ ਦਿੱਤਾ ਸੀ, ਮਾਇਆ ਸਾਰੀ, ਖਜ਼ਾਨਾ ਸਾਰਾ ਹੀ। ਇੱਕ ਖੱਚਰ ਮਾਤਾ ਜੀ ਖੁਰਜੀ ਲੈ ਕੇ ਕਿ ਕਿਤੇ ਲੋੜ ਪਵੇਗੀ ਖਜ਼ਾਨਾ ਉਹ ਲੈ ਕੇ ਤੁਰ ਪਏ ਸਨ। ਸੋ ਉਹੀ ਖਜ਼ਾਨਾ ਨਾਲ ਸੀ ਜਿਹੜਾ ਗੰਗੂ ਨੇ ਲਾਲਚ ਦੇ ਨਾਲ ਘਰ ਲਿਆਂਦਾ। ਹਾਂਜੀ।
ਵਿਪਰ ਉਤਾਰੇ ਸਦਨ ਮਹਿ।
ਗੰਗੂ ਨੇ ਮਾਤਾ ਜੀ ਹੋਰਾਂ ਨੂੰ ਤੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ 'ਚ ਉਤਾਰਾ ਦਿੱਤਾ।
ਸਭ ਵਸਤ ਉਤਾਰੀ।
ਤੇ ਸਾਰਾ ਸਮਾਨ ਵੀ ਰੱਥ ਤੋਂ ਲਾਹ ਕੇ ਰੱਖ ਲਿਆ ਤੇ ਖੁਰਜੀ ਵੀ ਲਾਹ ਕੇ ਖੱਚਰ ਤੋਂ ਅੰਦਰ ਧਰ ਲਈ।
ਗ੍ਰਾਮ ਨਾਮ ਖੇੜੀ ਹੁਤੋ।
ਉਸ ਪਾਪੀ ਦੇ ਪਿੰਡ ਦਾ ਨਾਮ ਖੇੜੀ ਸੀ,
ਦਿਜ ਅਧਮ ਕੁਚਾਰੀ।
ਜੋ ਬੜਾ ਨੀਚ ਬੰਦਾ ਸੀ, ਕੁਚਾਲ ਭਾਵ ਮਾੜੀ ਚਾਲ ਚੱਲਣ ਵਾਲਾ ਸੀ।
ਕੁਛ ਮਸੰਦੀ ਭੀ ਕਰੀ।
ਉਹ ਕੁਝ ਗੁਰੂ ਘਰ ਵਿੱਚ ਵੀ ਰਿਹਾ ਸੀ।
ਇਸ ਹੇਤ ਚਿਨਾਰੀ।
ਇਸ ਕਰਕੇ ਮਾਤਾ ਜੀ ਨਾਲ ਜਾਣ ਪਛਾਣ ਸੀ।
ਮਧੁਰ ਬਾਕ ਕਹਿ ਲੈ ਗਇਓ।
ਮਿੱਠਾ ਬੋਲ ਕੇ ਲੈ ਗਿਆ ਮਾਤਾ ਨੂੰ ਘਰ।
ਧਨ ਸੰਗ ਨਿਹਾਰੀ।
ਉਹ ਮਾਇਆ ਦਾ ਲਾਲਚੀ ਸੀ।
ਖੱਚਰ ਪਰ ਖੁਰਜੀ ਤੱਕੀ।
ਜਿਹੜੀ ਖੱਚਰ ਤੇ ਉਹਨੇ ਖੁਰਜੀ ਵੇਖ ਲਈ ਨਾ, ਉਹਦੇ ਤੇ ਮਨ ਡੋਲ ਗਿਆ ਉਸ ਪਾਪੀ ਦਾ।
ਦੀਨਾਰਨ ਕੇਰੀ।
ਹੇ ਗੁਰੂ ਜੀ, ਜਿਹੜੀ ਉਹ ਖੱਚਰ ਦੇ ਉੱਤੇ ਮਾਤਾ ਦਿਨਾਰ ਸੋਨੇ ਦੀਆਂ ਮੋਹਰਾਂ ਲੈ ਕੇ ਆਈ ਸੀ।
ਬਿਸਰਾਮੇ ਬਹੁ ਥਕਤ ਭੇ।
ਮਾਤਾ ਜੀ ਤੇ ਸਾਹਿਬਜ਼ਾਦੇ ਬਹੁਤ ਥੱਕੇ ਹੋਏ ਸਨ, ਉਹਦੇ ਘਰ ਆ ਕੇ ਬਿਰਾਜ ਗਏ ਤੇ ਅੱਖ ਲੱਗ ਗਈ, ਕਿਉਂਕਿ ਬੜੀ ਲੰਮੀ ਵਾਟ ਮੁਸੀਬਤ ਦੀ ਚੱਲ ਕੇ ਆਏ ਸਨ।
ਚਲ ਬਾਟ ਬਡੇਰੀ। ਆਂਖ ਬਚਾਏ ਉਠਾਏ ਕਰ।
ਉਸ ਪਾਪੀ ਨੇ ਅੱਖ ਬਚਾ ਕੇ ਉਹ ਖਜ਼ਾਨਾ ਮਾਤਾ ਦਾ ਚੁੱਕ ਲਿਆ
ਲੈ ਕੈ ਘਰ ਮਾਹੀ।
ਤੇ ਆਪਣੇ ਘਰ ਦੇ ਵਿੱਚ ਲੁਕਾ ਲਿਆ, ਛੁਪਾ ਲਿਆ।
ਦਾਬੀ ਅਵਨੀ ਕੇ ਬਿਖੈ।
ਧਰਤੀ ਟੋਆ ਪੱਟ ਕੇ ਉਹ ਮੋਹਰਾਂ ਦੀ ਖੁਰਜੀ ਦੱਬ ਦਿੱਤੀ ਵੀ ਕਿਸੇ ਨੂੰ ਪਤਾ ਹੀ ਨਾ ਲੱਗੇ ਕਿੱਥੇ ਗਈ ਹੈ,
ਜਿਮ ਜਨ ਹੈ ਨਾਹੀ।
ਕਿਸੇ ਨੂੰ ਪਤਾ ਨਾ ਚੱਲੇ। ਐਸਾ ਉਹਨੇ ਬੰਦੋਬਸਤ ਕੀਤਾ ਰਾਤੋਂ ਰਾਤ।
ਕਿਤਕ ਬੇਰ ਮਹਿ ਆਨ ਕਰ।
ਤੇ ਕੁਝ ਸਮੇਂ ਬਾਅਦ ਜਦੋਂ ਦਿਨ ਚੜ੍ਹਨ ਵਾਲਾ ਹੋਇਆ, ਮਾਤਾ ਜੀ ਨੂੰ ਆ ਕੇ ਕਹਿੰਦਾ,
ਬੋਲਿਓ ਦਿਜ ਪਾਪੀ।
ਉਹ ਪਾਪੀ ਇਉਂ ਬੋਲਿਆ,
ਲੋਕ ਗ੍ਰਾਮ ਕੇ ਚੋਰ ਹੈ।
ਮਾਤਾ ਜੀ, ਸਾਡੇ ਪਿੰਡ ਦੇ ਲੋਕ ਬੜੇ ਚੋਰ ਨੇ,
ਸੋ ਚਿੱਤੀ ਰਖ ਆਪੀ।
ਆਪਣੀ ਚੀਜ਼ਾਂ ਦਾ ਆਪ ਹੀ ਖਿਆਲ ਰੱਖਿਆ ਜੇ, ਸੁਚੇਤ ਰਿਹਾ ਜੇ,
ਵਸਤ ਸੰਭਾਰਹੁ ਆਪਣੀ।
ਆਪਣੀ ਚੀਜ਼ ਵਸਤ ਦਾ ਸੰਭਾਲ ਖਿਆਲ ਰੱਖਿਆ ਜੇ ਮਾਤਾ ਜੀ।
ਮੈਂ ਭਾਖ ਸੁਨਾਵੋ।
ਮੈਂ ਪਹਿਲਾਂ ਦੱਸ ਦਿਆਂ, ਮਤਾ ਕੋਈ ਧੋਖਾ ਨਾ ਹੋ ਜੇ ਤੁਹਾਡੇ ਨਾਲ,
ਦੋਸ਼ ਨ ਦੀਜੈ ਮੋਹਿ ਕੋ।
ਕੱਲ ਨੂੰ ਤੁਸੀਂ ਮੈਨੂੰ ਨਾ ਕੋਈ ਇਲਜ਼ਾਮ ਲਾਇਆ ਜੇ।
ਸਭ ਭੇਦ ਬਤਾਵੋ।
ਸਾਰੀ ਗੱਲ ਮੈਂ ਪਹਿਲਾਂ ਦੱਸ ਦਿਆਂ ਮਾਤਾ ਜੀ।
ਦਾਸ ਗਇਓ ਥੋ ਬਹਿਰ ਕੋ।
ਸਾਧ ਸੰਗਤ, ਜਿਹੜਾ ਸੇਵਕ ਸੀਗਾ ਉਹ ਬਾਹਰ ਗਿਆ ਹੋਇਆ ਸੀ, ਉਸੇ ਵੇਲੇ ਆ ਗਿਆ।
ਸੋ ਤਿਸ ਛਿਨ ਆਇਓ। ਤਿਮਰ ਭਏ ਤੇ ਵਸਤ ਸਭ।
ਉਹਨੇ ਵੇਖਿਆ ਹਨੇਰਾ ਪੈਣ ਕਰਕੇ ਉਹ ਸਾਰੀਆਂ ਵਸਤੂਆਂ ਸੰਭਾਲਣ ਲੱਗਾ।
ਸੰਭਾਰਨ ਲਾਇਓ।
ਤਬ ਹੈ ਦਾਸ ਕਹਿ ਮਾਤ ਕੋ,
ਉਹ ਸੇਵਾਦਾਰ ਨੇ ਵੇਖਿਆ, ਮਾਤਾ ਨੂੰ ਕਿਹਾ, ਮਾਤਾ ਜੀ ਹੋਰ ਸਾਰਾ ਕੁਝ ਹੈ, ਖੁਰਜੀ ਕੋਈ ਨਹੀਂ ਹੈ,
ਖੁਰਜੀ ਵਿੱਚ ਨਾਹੀ। ਬਸਤਰ ਆਦ ਸਭ ਹੈ ਧਰੇ।
ਬਾਕੀ ਸਭ ਸਮਾਨ ਪਿਆ ਹੈ, ਬਸਤਰ ਵੀ ਪਏ ਹਨ, ਪਰ ਇੱਕ ਹੋਰ ਸਾਰੀਆਂ ਚੀਜ਼ਾਂ ਨੇ, ਪਰ ਜਿਹੜੀ ਮੋਹਰਾਂ ਵਾਲੀ ਖੁਰਜੀ ਉਹ ਨਹੀਂ ਦਿਸਦੀ।
ਮਾਤਾ ਸੁਨ ਪ੍ਰਾਹੀ,
ਮਾਤਾ ਜੀ ਬੋਲੇ ਹਨ।
ਦਿਜ ਘਰ ਮਹਿ ਕੋ ਅਪਰ ਨਹਿ।
ਮਹਾਰਾਜ ਮਾਤਾ ਜੀ ਕਹਿੰਦੇ, ਸਿੰਘਾ ਭਾਈ ਮਾਤਾ ਇਸ ਪੰਡਤ ਦੇ ਘਰ ਵਿੱਚ ਇਸ ਤੋਂ ਇਲਾਵਾ ਹੋਰ ਕੋਈ ਨਹੀਂ, ਆਪਾਂ ਆ ਜਾਂ ਇਹਦਾ ਪਰਿਵਾਰ ਹੈ, ਹੋਰ ਇੱਥੇ ਕੌਣ ਹੈ?
ਹਮ ਹਮ ਹੈ ਕੈਸੋ,
ਜਾਂ ਅਸੀਂ ਆ ਜਾਂ ਗੰਗੂ ਹੈ, ਉਹਦਾ ਪਰਿਵਾਰ ਹੈ।
ਧਰੀ ਹੋਏਗੀ ਬੂਝ ਤਿਹ।
ਆ ਉਹਨੇ ਕਿਤੇ ਰੱਖੀ ਹੋਣੀ ਆ, ਉਹਨੂੰ ਪੁੱਛ ਲੈ, ਅੰਦਰ ਹੀ ਹੋਣੀ ਆ ਕਿਤੇ, ਖੁਰਜੀ ਗਈ ਨਹੀਂ ਕਿਤੇ।
ਅੰਤਰ ਕਿਤ ਹੋਊ। ਸੁਨ ਕੈ ਬੂਝਿਓ ਦਾਸ ਦਿਜ,
ਸੇਵਾਦਾਰ ਨੇ ਪੰਡਤ ਗੰਗੂ ਨੂੰ ਪੁੱਛਿਆ,
ਖੁਰਜੀ ਤੈ ਲੀਨੀ।
ਤੂੰ ਬਈ ਖੁਰਜੀ ਲਈ ਹੈ? ਮਾਤਾ ਦੀ ਖੁਰਜੀ ਤੂੰ ਵੇਖੀ ਹੈ, ਕਿੱਥੇ ਰੱਖੀ ਹੈ ਸਾਂਭ ਕੇ? ਹਾਂਜੀ,
ਹੇਤ ਸੰਭਾਰਨ ਕੇ ਧਰੀ,
ਜੇ ਤੂੰ ਸੰਭਾਲਣ ਵਾਸਤੇ ਰੱਖੀ ਹੈ ਤਾਂ ਠੀਕ ਹੈ, ਕੋਈ ਗੱਲ ਨਹੀਂ, ਸੰਭਾਲ ਲਈ, ਚੰਗਾ ਹੋਇਆ। ਹਾਂਜੀ, ਅੰਦਰ ਸੰਭਾਲ ਕੇ ਰੱਖ ਲਿਓ, ਜਦੋਂ ਜਾਵਾਂਗੇ ਮਾਤਾ ਜੀ ਦਾ ਸਮਾਨ ਵਰਤਾਂਗੇ, ਉਹ ਵੀ ਰੱਖ ਲਵਾਂਗੇ, ਤੁਸੀਂ ਚੰਗਾ ਕੀਤਾ ਸਾਂਭ ਲਈ ਹੈ।
ਅੰਤਰਗਤ ਕੀਨੀ।
ਹਾਂਜੀ,
ਸੁਨਤ ਦਿਜਾ ਧਮਕ ਮਤ ਮਨ,
ਇਹ ਸੁਣਦਿਆਂ ਸਾਰ ਅੱਗ ਲੱਗ ਗਈ ਗੰਗੂ ਨੂੰ।
ਊਚੀ ਧੁਨ ਭਾਖੇ।
ਤੇ ਜਿਵੇਂ ਝੂਠੇ ਦੇ ਪੈਰ ਨਹੀਂ ਨਾ ਹੁੰਦੇ, ਇਦਾਂ ਝੂਠਾ ਬੰਦਾ ਕਰਦਾ, ਪਾਪੀ ਚੋਰ ਕੇ ਦਾੜ੍ਹੀ 'ਚ ਤਿਣਕਾ ਹੁੰਦਾ, ਉਸੇ ਵੇਲੇ ਰੌਲਾ ਪਾਉਣ ਲੱਗ ਪਿਆ।
ਇਹ ਮੁਝ ਕੋ ਗੁਣ ਤੁਮ ਕਰਿਓ,
ਇਹ ਤੁਸੀਂ ਮੈਨੂੰ ਇਨਾਮ ਦੇਣ ਲੱਗੇ ਹੋ, ਕਹਿੰਦਾ
ਮਰਤੇ ਮੈਂ ਰਾਖੇ।
ਤਾਂ ਮੈਂ ਮਰਦਿਆਂ ਨੂੰ ਬਚਾਇਆ, ਆਪਣੇ ਘਰ ਪਨਾਹ ਦਿੱਤੀ, ਤੇ ਤੁਸੀਂ ਹੁਣ ਖੁਰਜੀ ਦਾ ਇਲਜ਼ਾਮ ਮੇਰੇ ਤੇ ਲੱਗੇ ਹੋ ਲਾਣ।
ਪਤਸ਼ਾਹੀ ਨਵਰੰਗ ਕੀ,
ਉਹ ਬਾਦਸ਼ਾਹ ਔਰੰਗਜ਼ੇਬ ਦੀ ਬਾਦਸ਼ਾਹੀ ਹੈ,
ਨਹਿ ਦੂਸ਼ਣ ਲਾਵੋ।
ਤੇ ਤੁਸੀਂ ਮੇਰੇ ਤੇ ਇਲਜ਼ਾਮ ਨਾ ਲਾਓ,
ਆਨ ਗਹਿੰਗੇ ਤੁਰਤ ਹੀ,
ਨਹੀਂ ਤਾਂ ਤੁਹਾਨੂੰ ਆ ਕੇ ਫੜ ਲੈਣਗੇ ਸਰਕਾਰੀ ਬੰਦੇ, ਤੁਸੀਂ ਮੈਨੂੰ ਚੋਰ ਬਣਾਉਂਦੇ ਹੋ।
ਮੁਝ ਚੋਰ ਬਨਾਵੋ। ਕਿਆ ਫਲ ਆਗੇ ਕਰੋਗੇ,
ਹਾਂ, ਅੱਗੇ ਤੁਸੀਂ ਮੈਨੂੰ ਕੀ ਇਨਾਮ ਦਿਓਗੇ?
ਮੈਂ ਜੀਅਤ ਬਚਾਏ।
ਮੈਂ ਤਾਂ ਤੁਹਾਨੂੰ ਬਚਾ ਲਿਆ ਜਿਉਂਦਿਆਂ ਨੂੰ,
ਅਬ ਮੁਝ ਕੋ ਇਤਬਾਰ ਨ ਹੈ,
ਹੁਣ ਮੈਨੂੰ ਤੁਹਾਡੇ ਤੇ ਕੋਈ ਇਤਬਾਰ ਨਹੀਂ, ਤੁਸੀਂ ਇਲਜ਼ਾਮ ਲਾਉਂਦੇ ਹੋ, ਹੁਣੇ ਮੇਰੇ ਘਰੋਂ ਨਿਕਲ ਜਾਓ।
ਨਿਕਸੋਹ ਉਤਲਾਏ। ਸੁਨਹਿ ਜੇ ਨਰ ਗੁਰਮਾਤ ਹੈ,
ਜੇ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ ਵੀ ਗੁਰੂ ਦੀ ਮਾਂ ਗੁਰੂ ਗੋਬਿੰਦ ਸਿੰਘ ਦੀ ਮਾਤਾ ਹੈ,
ਇਨ ਘਰ ਮਹਿ ਰਾਖੇ।
ਇਹਨਾਂ ਨੇ ਉਹਦੇ ਬੱਚੇ ਆਪਣੇ ਘਰ ਰੱਖੇ ਨੇ ਪੰਡਤਾਂ ਨੇ,
ਤਬੈ ਤੁਰਕ ਤੇ ਕੈਦ ਕਰ,
ਮੈਨੂੰ ਤੁਰਕ ਕੈਦ ਕਰ ਲੈਣਗੇ, ਮਾਰ ਦੇਣਗੇ।
ਗੁਰ ਪਰ ਬਹੁ ਮਾਖੇ।
ਗੁਰੂ ਦੇ ਉੱਤੇ ਬੜਾ ਗੁੱਸਾ ਹੈ, ਮਾਖਾ ਹੈ, ਲੋਕ ਭਾਵ ਸਰਕਾਰ ਨੂੰ ਬੜਾ ਗੁਰੂ ਨਾਲ ਨਾਰਾਜ਼ਗੀ ਹੈ।
ਤੁਵ ਨੰਦਨ ਮਾਰੇ ਘਨੇ,
ਤੇਰੇ ਪੁੱਤਰ ਨੇ ਕਿਹੜੀ ਘਾਟ ਕੀਤੀ ਹੈ ਮਾਤਾ? ਲੱਖਾਂ ਤੁਰਕ ਮਾਰੇ ਨੇ, ਮੁਸਲਮਾਨ ਸਿਪਾਹੀ ਮਾਰੇ ਨੇ,
ਨਹਿ ਕਰੀ ਭਲਾਈ।
ਤੇਰੇ ਪੁੱਤਰ ਨੇ ਕੋਈ ਭਲਾਈ ਨਹੀਂ ਕੀਤੀ, ਕਤਲ ਹੀ ਕੀਤੇ ਨੇ। ਦੇਖੋ ਸਾਧ ਸੰਗਤ ਜੀ, ਗੰਗੂ ਬਾਹਮਣ ਜਿਹਦੀ ਕੌਮ ਲਈ, ਜਿਹਦੇ ਧਰਮ ਲਈ ਸੱਚੇ ਪਾਤਸ਼ਾਹ ਤੇਗ ਚੁੱਕੀ ਆ, ਉਹੀ ਕਹਿ ਰਿਹਾ ਹੈ, ਅਕਿਰਤ ਘਣਾ ਹਰ ਬਿਸਰਿਆ ਜੋਨੀ ਪਰਮੇਤ। ਕਹਿੰਦਾ ਤੇਰੇ ਪੁੱਤਰ ਨੇ ਕੋਈ ਭਲਾਈ ਕੀਤੀ ਹੈ? ਲੱਖਾਂ ਬੰਦੇ ਮਾਰ ਕੇ ਚਲਾ ਗਿਆ ਤੇ ਸਰਕਾਰ ਉਹਨਾਂ ਘੱਟ ਥੋੜਾ ਗੁਜ਼ਾਰੇਗੀ। ਹਾਂਜੀ,
ਜੀਤਿਓ ਚਹਿ ਬਦਸ਼ਾਹ ਸੋ,
ਹਾਂ, ਤੇਰਾ ਪੁੱਤਰ ਬਾਦਸ਼ਾਹ ਨਾਲ ਮੱਥਾ ਲਾਈ ਬੈਠਾ, ਜਿੱਤਣਾ ਚਾਹੁੰਦਾ। ਐਡਾ ਵੱਡਾ ਬਾਦਸ਼ਾਹ ਔਰੰਗਜ਼ੇਬ, ਉਹਨੂੰ ਭਲਾ ਕਿਵੇਂ ਜਿੱਤ ਲਏਗਾ?
ਨਿਤ ਧੂਮ ਉਠਾਈ।
ਤੇਰੇ ਪੁੱਤਰ ਨੇ ਧੂਮ ਉਠਾਈ ਹੋਈ, ਪਹਾੜੀ ਰਾਜਿਆਂ ਦੀ ਨੀਂਦ ਹਰਾਮ ਕੀਤੀ, ਸੂਬਿਆਂ ਦੀ ਨੀਂਦ ਹਰਾਮ ਕੀਤੀ। 20 ਸਾਲ ਹੋ ਗਏ ਤੁਸੀਂ ਗਦਰ ਮਚਾਇਆ ਹੋਇਆ ਸੀ ਪੰਜਾਬ ਦੇ ਵਿੱਚ। ਹਾਂਜੀ,
ਮੈਂ ਜੋ ਉਤਾਰੇ ਆਨ ਘਰ,
ਅੱਜ ਮੈਂ ਤੁਹਾਨੂੰ ਆਪਣੇ ਘਰ ਬਿਠਾਇਆ ਤੇ ਤੁਸੀਂ ਮੈਨੂੰ ਚੰਗਾ ਇਨਾਮ ਦਿੰਦੇ ਹੋ
ਲਾਇਸ ਤੋ ਚੋਰੀ।
ਤੇ ਮੇਰੇ ਤੇ ਚੋਰੀ ਦੀ ਤੋਹਮਤ ਲਾ ਦਿੱਤੀ ਹੈ ਤੁਸੀਂ।
ਕਿਉ ਨਾ ਜਾਹੋ ਜਿਤ ਕੋ ਚਹੋ,
ਜਾਓ ਜਾਓ, ਜਿੱਥੇ ਜਾਣਾ ਜਾਓ, ਮੇਰੇ ਘਰੋਂ ਨਿਕਲ ਜਾਓ।
ਅਬ ਲੋ ਬਿਤ ਥੋਰੀ।
ਹਾਂ, ਅਜੇ ਤਾਂ ਤੁਸੀਂ ਇੰਨੀ ਗੱਲ ਕੀਤੀ, ਹੋਰ ਪਤਾ ਨਹੀਂ ਕੀ ਕਰੋਗੇ।
ਉੱਚੀ ਧੁਨ ਤੇ ਬੋਲ ਭਾ,
ਏਦਾਂ ਉੱਚੀ ਉੱਚੀ ਆਵਾਜ਼ ਰੌਲਾ ਪਾਉਣ ਲੱਗ ਪਿਆ ਗੰਗੂ, ਜਾਣ ਬੁੱਝ ਕੇ ਗਲੀ ਮੁਹੱਲੇ ਦੇ ਲੋਕਾਂ ਨੂੰ ਸੁਣਾਉਂਦਾ ਹੈ।
ਬਹੁ ਨਰ ਨ ਸੁਨਾਵੈ। ਪੌਤਰ ਸੰਗ ਲੈ ਮਾਤ ਗੁਰ,
ਆ ਮਾਤਾ ਜੀ ਆਪਣੇ ਦੋਹਾਂ ਪੋਤਰਿਆਂ ਨੂੰ ਆਪਣੇ ਗਲ ਨਾਲ ਲਾ ਕੇ ਬੈਠੇ ਨੇ।
ਕਿਤ ਡਰਤ ਪਲਾਵੈ।
ਆ ਮਾਤਾ ਜੀ ਸੋਚਦੇ ਆ ਵੀ ਕੀ ਭਾਣਾ ਵਰਤਣ ਲੱਗਾ, ਇਹਦੀ ਮੱਤ ਮਾਰੀ ਗਈ ਹੈ। ਮਾਤਾ ਜੀ ਚੁੱਪ ਕਰਾਂਦੇ, ਗੰਗੂ ਚੁੱਪ ਨਹੀਂ ਕਰਦਾ, ਕਿਉਂਕਿ ਪਾਪੀ ਬੰਦਾ ਸੀ। ਤੇ ਸਾਧ ਸੰਗਤ ਜੀ, ਪਾਪ ਛੋਟਾ ਵੀ ਹੋਵੇ ਨਾ, ਬੀਜ ਹੀ ਹੁੰਦਾ, ਬੀਜ ਛੋਟਾ ਹੀ ਹੁੰਦਾ, ਉਹਦਾ ਦਰਖਤ ਬੜਾ ਵੱਡਾ ਹੋ ਜਾਂਦਾ। ਲੋਭ ਦੀ ਅੰਸ਼ ਜਦੋਂ ਕਿਸੇ ਬੰਦੇ ਦੇ ਮਨ 'ਚ ਆ ਜਾਂਦੀ ਹੈ, ਚੋਰੀ ਦੀ ਵਿਚਾਰ ਆ ਜਾਂਦੀ ਹੈ, ਮਾੜਾ ਕਰਮ ਆ ਜਾਂਦਾ, ਉਹ ਫਿਰ ਵੱਧਦਾ ਵੱਧਦਾ ਬੜਾ ਵੱਡਾ ਬੋਹੜ ਬਣ ਜਾਂਦਾ। ਉਹ ਗੱਲ ਹੋਈ, ਇਹ ਗੰਗੂ ਉਸੇ ਵੇਲੇ ਮੋਰਿੰਡੇ ਨੂੰ ਤੁਰ ਪਿਆ। ਮੋਰਿੰਡੇ ਦੇ ਥਾਣੇਦਾਰ ਜਾਨੀ ਖਾਂ ਤੇ ਮਾਨੀ ਖਾਂ ਨੂੰ ਚੜ੍ਹਾ ਕੇ ਲਿਆਇਆ ਰੰਗੜਾਂ ਨੂੰ। ਰੰਗੜਾਂ ਨੇ ਆ ਕੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਲਿਆਂਦਾ। ਮੋਰਿੰਡੇ ਦੇ ਵਿੱਚ ਅੱਜ ਵੀ ਉਹ ਥਾਣਾ ਕੋਤਵਾਲੀ ਮੌਜੂਦ ਹੈ, ਜਿਹਦੇ ਵਿੱਚ ਮਾਤਾ ਜੀ ਤੇ ਸਾਹਿਬਜ਼ਾਦੇ ਨੂੰ ਰੱਖਿਆ ਗਿਆ ਸੀ। ਬਾਕੀ ਦਾ ਕਾਰ ਸੇਵਾ ਵਾਲੇ ਬਾਬਿਆਂ ਨੇ ਸਾਰੀਆਂ ਬਿਲਡਿੰਗਾਂ ਢਾਹ ਢੂਤੀਆਂ, ਪਰ ਉਹ ਸੰਗਤ ਨੇ ਜ਼ੋਰ ਪਾ ਕੇ ਇੱਕ ਕਮਰਾ ਹਵਾਲਾਤ ਦਾ ਅਜੇ ਰੱਖਿਆ ਹੋਇਆ, ਬਾਕੀ ਸਭ ਕੁਛ ਸਮਾਪਤ ਹੈ। ਉੱਥੇ ਤੁਸੀਂ ਜਾ ਕੇ ਦਰਸ਼ਨ ਕਰ ਸਕਦੇ ਹੋ ਮੋਰਿੰਡੇ ਵਿੱਚ ਕੋਤਵਾਲੀ ਸਾਹਿਬ ਜਿਹੜਾ ਗੁਰਦੁਆਰਾ ਹੈ। ਸੋ ਸਾਧ ਸੰਗਤ ਜੀ, ਉੱਥੋਂ ਫਿਰ ਕਿਵੇਂ ਸਰਹੰਦ ਆਏ, ਨੂਰਾ ਮਾਹੀ ਦਸਵੇਂ ਪਾਤਸ਼ਾਹ ਨੂੰ ਸੁਣਾਈ ਜਾ ਰਿਹਾ, ਨਾਲੇ ਉਹ ਰੋ ਰਿਹਾ। ਗੁਰੂ ਸਾਹਿਬ ਬੈਠੇ ਬੜੀ ਧੀਰਜ ਨਾਲ ਸੁਣ ਰਹੇ ਨੇ। ਸਾਰਾ ਪ੍ਰਸੰਗ ਸੁਣਨ ਤੋਂ ਬਾਅਦ ਮਹਾਰਾਜ ਨੇ ਤੀਰ ਦੀ ਨੋਕ ਦੇ ਨਾਲ ਕਾਹੀ ਦਾ ਬੂਟਾ ਪੱਟ ਕੇ ਕਿਹਾ ਸੀ, ਆ ਸਕਲ ਮਲੇਸ਼ਨ ਕੀ ਜੜ ਗਈ, ਇੱਕ ਮਲੇਰੀਅਨ ਕੀ ਬਚ ਰਹੀ। ਕੱਲ੍ਹ ਤੇ ਪਰਸੋਂ ਆਪਾਂ 2 ਦਿਨ ਇਹ ਕਥਾ ਸੁਣਨੀ ਹੈ, ਕਿਉਂਕਿ 3 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣੇ ਹੈ। ਇਸ ਕਰਕੇ ਇਹ 2 ਦਿਨ ਦੀ ਹਾਜ਼ਰੀ ਹੋਰ ਇਤਿਹਾਸ ਦੀ ਇਹ ਲੜੀ ਚੱਲੇਗੀ। ਉਸ ਤੋਂ ਬਾਅਦ ਆਪਾਂ ਮਹਾਰਾਜ ਪੰਜਵੇਂ ਪਾਤਸ਼ਾਹ ਦੇ ਇਤਿਹਾਸ ਦੀ ਕਥਾ ਆਰੰਭ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਨਵਾਂ ਸਾਲ ਆਰੰਭ ਹੋ ਰਿਹਾ। ਨਵਾਂ ਸਾਲ ਤਾਂ ਹੀ ਖੁਸ਼ੀਆਂ ਦੇਵੇਗਾ ਜੇ ਆਪਾਂ ਗੁਰੂ ਨਾਲ ਜੁੜੇ ਰਵਾਂਗੇ। ਅੱਜ ਜਿਵੇਂ ਆਏ ਆ, ਰੋਜ਼ ਹੀ ਆਇਆ ਕਰੀਏ, ਗੁਰੂ ਦੀਆਂ ਖੁਸ਼ੀਆਂ ਰੋਜ਼ ਲਿਆ ਕਰੀਏ। ਗੁਰੂ ਕਿਰਪਾ ਕਰੇ, ਬਾਣੀ ਨਾਲ ਜੋੜੇ, ਅੰਮ੍ਰਿਤ ਵੇਲੇ ਉੱਠਣ ਦਾ ਬਲ ਦੇਵੇ। ਸਭ ਤੋਂ ਵੱਡੀ ਦਾਤ ਹੈ ਕਿ ਗੁਰੂ ਸਾਨੂੰ ਅੰਮ੍ਰਿਤ ਵੇਲੇ ਉੱਠਣ ਦਾ ਬਲ ਦੇਵੇ, ਗੁਰਬਾਣੀ ਪੜ੍ਹਨ ਤੇ ਨਾਮ ਜਪਣ ਦਾ ਬਲ ਦੇਵੇ। ਇਹ ਅਰਦਾਸ ਕਰਿਆ ਕਰੀਏ। ਜਿੱਥੇ ਨਾਮ ਬਾਣੀ ਆ ਜਾਏ, ਸਾਰੇ ਹੀ ਸੁੱਖ ਆ ਜਾਂਦੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਗੁਰੂ ਦੀ ਕਿਰਪਾ ਹੋ ਜਾਏ, ਲੱਖਾਂ ਹੀ ਖੁਸ਼ੀਆਂ ਤੇ ਪਾਤਸ਼ਾਹੀਆਂ ਬਣ ਜਾਂਦੀਆਂ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।